ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। anmol vichar channel ਵਿੱਚ ਆਪ ਸਭ ਦਾ ਸਵਾਗਤ ਹੈ। ਸੰਗਤ ਜੀ, ਆਪਣੀ ਅੱਜ ਦੀ ਇਹ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਦੇ ਚਰਨਾਂ ਵਿੱਚ ਬੇਨਤੀ ਆ ਕਿ ਜੇਕਰ ਇਹ ਵੀਡੀਓ ਤੁਹਾਡੇ ਤੱਕ ਆ ਗਈ ਆ, ਤੁਸੀਂ ਸੁਣਨੀ ਸ਼ੁਰੂ ਕਰ ਦਿੱਤੀ ਆ, ਤਾਂ ਕਿਰਪਾ ਕਰਕੇ ਅੱਜ ਦੀ ਇਸ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੀ, ਕਿਉਂਕਿ ਅੱਜ ਦੀ ਵੀਡੀਓ ਦੀ ਇੱਕ ਇੱਕ ਗੱਲ ਬਹੁਤ ਕੀਮਤੀ ਆ, ਸਾਡੇ ਕੰਮ ਆਉਣ ਵਾਲੀ ਆ, ਸਾਡੀ ਜ਼ਿੰਦਗੀ ਨੂੰ ਬਦਲਣ ਵਾਲੀ ਆ। ਤਾਂ ਆਓ ਫਿਰ ਵੀਡੀਓ ਸ਼ੁਰੂ ਕਰਦੇ ਹਾਂ। ਸੰਗਤ ਜੀ, ਨਾਮ ਜਪਣ ਵਾਲੀਆਂ ਰੂਹਾਂ ਨਾਮ ਜਪ ਜਪ ਕੇ, ਭਜਨ ਬੰਦਗੀ ਕਰਕੇ ਆਪਣਾ ਜੀਵਨ ਤਾਂ ਸਫਲ ਬਣਾਉਂਦੀਆਂ ਹੀ ਨੇ, ਬਲਕਿ ਉਹਨਾਂ ਰੂਹਾਂ ਦੀ ਸੰਗਤ ਕਰਨ ਵਾਲੇ ਵੀ ਤਰ ਜਾਂਦੇ ਆ। ਅਸਲ ਸੰਤ ਮਹਾਂਪੁਰਖ ਜੀ ਉਹੀ ਹੁੰਦੇ ਨੇ ਜੋ ਆਪਣੇ ਨਾਲ ਨਹੀਂ ਬਲਕਿ ਆਪਣੇ ਗੁਰੂ ਦੇ ਨਾਲ ਜੋੜਦੇ ਨੇ। ਐਸੇ ਹੀ ਕਮਾਈ ਵਾਲੇ ਸੰਤ ਮਹਾਂਪੁਰਖ ਧੰਨ ਧੰਨ ਬਾਬਾ ਨੰਦ ਸਿੰਘ ਜੀ ਹੋਏ, ਜੋ ਕੋਲ ਆਏ ਹਰ ਇਨਸਾਨ ਨੂੰ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਦੇ ਨਾਲ ਜੋੜਦੇ ਸਨ। ਤਖਤ ਤੇ ਬਿਰਾਜਮਾਨ ਹਾਜ਼ਰ ਨਾਜ਼ਰ ਗੁਰੂ ਨਾਨਕ ਪਾਤਸ਼ਾਹ, ਭਾਵ ਕਿ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਨਾਲ ਜੋੜਦੇ ਸਨ। ਕਹਿੰਦੇ ਸਨ, ਬਾਣੀ ਪੜ੍ਹੋ ਅਤੇ ਬਾਣੀ ਦੇ ਦੱਸੇ ਹੋਏ ਰਾਹ ਤੇ ਚੱਲੋ। ਇਹਦੇ ਕਹਿੰਦੇ ਇੱਕ ਵਾਰ ਦੀ ਗੱਲ ਆ ਕਿ ਇੱਕ ਪਿੰਡ ਦੀ ਸੰਗਤ ਬਾਬਾ ਜੀ ਦੇ ਦਰਸ਼ਨ ਕਰਨ ਦੇ ਲਈ ਆਈ। ਬਾਬਾ ਜੀ ਨੇ ਪੁੱਛਿਆ ਵੀ ਹਾਂ ਭਾਈ, ਕਿਸ ਤਰ੍ਹਾਂ ਆਉਣੇ ਹੋਏ? ਤੇ ਕਹਿੰਦੇ ਸੰਗਤ ਦੇ ਵਿੱਚੋਂ ਇੱਕ ਇਨਸਾਨ ਨੇ ਹੱਥ ਜੋੜ ਕੇ ਬੇਨਤੀ ਕੀਤੀ ਕਿ ਬਾਬਾ ਜੀ, ਤੁਹਾਡੇ ਦਰਸ਼ਨ ਕਰਨ ਦੇ ਲਈ ਆਏ ਆ। ਤੇ ਕਹਿੰਦੇ ਬਾਬਾ ਜੀ ਕਹਿਣ ਲੱਗੇ, ਭਾਈ ਦਰਸ਼ਨ ਕਰਨੇ ਆ ਤਾਂ ਗੁਰੂ ਸਾਹਿਬ ਦੇ ਕਰੋ। ਉਸ ਵਿਅਕਤੀ ਨੇ ਫਿਰ ਹੱਥ ਜੋੜ ਕੇ ਬੇਨਤੀ ਕੀਤੀ, ਬਾਬਾ ਜੀ, ਅਸੀਂ ਇਸ ਦੁਨੀਆ ਦੇ ਨਾਪਾਕ ਭੁੱਲਣਹਾਰ ਜੀਵ ਹਾਂ, ਸਾਡੇ ਤੇ ਕਿਰਪਾ ਕਰੋ, ਸਾਡਾ ਭਲਾ ਕਰੋ। ਬਾਬਾ ਜੀ ਨੇ ਕਿਹਾ, ਭਾਈ ਗੁਰੂ ਸਾਹਿਬ ਜੀ ਦੇ ਦਰਸ਼ਨ ਕਰੋ, ਸੰਗਤ ਕਰਿਆ ਕਰੋ, ਅੰਮ੍ਰਿਤ ਵੇਲੇ ਉੱਠਿਆ ਕਰੋ, ਉੱਠ ਕੇ ਬਾਣੀ ਪੜ੍ਹਿਆ ਕਰੋ, ਇਸੇ ਤਰ੍ਹਾਂ ਜੀਵਨ ਸਫਲ ਹੋਵੇਗਾ। ਕਹਿੰਦੇ ਬਾਬਾ ਜੀ ਨੇ ਉਸ ਸੰਗਤ ਨੂੰ ਮੇਰੇ ਪੰਜਵੇਂ ਪਾਤਸ਼ਾਹ ਜੀ ਦਾ ਇੱਕ ਪ੍ਰਸੰਗ ਸੁਣਾਇਆ, ਜੋ ਪ੍ਰਸੰਗ ਸੁਣ ਕੇ ਸਾਨੂੰ ਬਹੁਤ ਕੁਝ ਸਿੱਖਣ ਨੂੰ ਮਿਲੇਗਾ। ਬਾਬਾ ਜੀ ਨੇ ਪ੍ਰਸੰਗ ਸੁਣਾਉਣਾ ਸ਼ੁਰੂ ਕੀਤਾ। ਕਹਿਣ ਲੱਗੇ ਕਿ ਮੇਰੇ ਪੰਜਵੇਂ ਪਾਤਸ਼ਾਹ ਜੀ ਨੇ ਇੱਕ ਵਾਰ ਆਪਣੇ ਇੱਕ ਪਿਆਰੇ ਸਿੱਖ ਮਾਧੋ ਦਾਸ ਨੂੰ ਕਸ਼ਮੀਰ ਦੀ ਧਰਤੀ ਤੇ ਭੇਜਿਆ ਅਤੇ ਹੁਕਮ ਕੀਤਾ ਕਿ ਉੱਥੇ ਜਾਓ, ਜਾ ਕੇ ਸਿੱਖੀ ਦਾ ਪ੍ਰਚਾਰ ਕਰੋ। ਕਹਿੰਦੇ ਉਹ ਸਿੱਖ ਨੇ ਕਸ਼ਮੀਰ ਦੇ ਵਿੱਚ ਜਾ ਕੇ ਸਿੱਖੀ ਦਾ ਪ੍ਰਚਾਰ ਕਰਨਾ ਸ਼ੁਰੂ ਕਰ ਦਿੱਤਾ। ਬਹੁਤ ਸਾਰੀਆਂ ਸੰਗਤਾਂ ਉਸ ਸਿੱਖ ਦੇ ਬਚਨ ਸੁਣਨ ਦੇ ਲਈ ਆਉਂਦੀਆਂ। ਕਹਿੰਦੇ ਇੱਕ ਵਾਰ ਕਸ਼ਮੀਰ ਦੇ ਰਾਜੇ ਦੇ ਮਹਿਲ ਦੇ ਵਿੱਚ ਚੋਰੀ ਹੋ ਗਈ। ਰਾਜੇ ਨੇ ਚੋਰ ਨੂੰ ਫੜਨ ਦੀਆਂ ਬਹੁਤ ਕੋਸ਼ਿਸ਼ਾਂ ਕੀਤੀਆਂ, ਪਰ ਚੋਰ ਨਾ ਫੜਿਆ ਗਿਆ। ਇਸ ਕਰਕੇ ਰਾਜੇ ਨੇ ਗੁੱਸੇ ਦੇ ਵਿੱਚ ਆਏ ਨੇ ਇੱਕ ਹੁਕਮ ਜਾਰੀ ਕਰ ਦਿੱਤਾ ਕਿ ਮੇਰੇ ਰਾਜ ਦੇ ਵਿੱਚ ਜੇਕਰ ਕੋਈ ਵੀ ਬੰਦਾ ਰਾਤ ਦੇ ਵੇਲੇ ਘਰੋਂ ਬਾਹਰ ਨਿਕਲਿਆ, ਕਿਸੇ ਵੀ ਗਲੀ ਮੁਹੱਲੇ ਸੜਕ ਦੇ ਉੱਤੇ ਫੜ ਲਿਆ ਗਿਆ, ਤਾਂ ਉਹਦੀ ਕੋਈ ਵੀ ਦਲੀਲ ਅਪੀਲ ਸੁਣੀ ਨਹੀਂ ਜਾਵੇਗੀ, ਉਹਨੂੰ ਸਿੱਧਾ ਹੀ ਸੂਲੀ ਦੇ ਉੱਤੇ ਟੰਗ ਦਿੱਤਾ ਜਾਵੇਗਾ ਅਤੇ ਉਹਦੇ ਪਰਿਵਾਰ ਵਾਲਿਆਂ ਨੂੰ ਵੀ ਸਜ਼ਾ ਮਿਲੇਗੀ। ਭਾਵ ਕਿ ਰਾਜੇ ਨੇ ਇਹ ਸਜ਼ਾ ਤੈਅ ਕਰ ਦਿੱਤੀ। ਕਹਿੰਦੇ ਹੁਣ ਜੋ ਸੰਗਤਾਂ ਮੇਰੇ ਪੰਜਵੇਂ ਪਾਤਸ਼ਾਹ ਜੀ ਦੇ ਸਿੱਖ ਦੇ ਬਚਨ ਸੁਣਨ ਆਉਂਦੀਆਂ ਸਨ। ਉਹਨਾਂ ਨੇ ਵੀ ਉਹ ਸਿੱਖ ਨੂੰ, ਉਹਨਾਂ ਮਹਾਂਪੁਰਖਾਂ ਨੂੰ ਬੇਨਤੀ ਕੀਤੀ ਕਿ ਰਾਜੇ ਨੇ ਇਸ ਤਰ੍ਹਾਂ ਹੁਕਮ ਜਾਰੀ ਕੀਤਾ ਹੈ, ਜੇਕਰ ਤੁਸੀਂ ਸਮਾਂ ਰਹਿੰਦਿਆਂ ਹੀ ਸਮਾਪਤੀ ਕਰ ਦਿਆ ਕਰੋ ਤਾਂ ਅਸੀਂ ਸਮੇਂ ਸਿਰ ਆਪਣੇ ਘਰ ਪਹੁੰਚ ਜਾਇਆ ਕਰਾਂਗੇ। ਇਸ ਤਰ੍ਹਾਂ ਸਾਡੀ ਨਾਗਾ ਵੀ ਨਹੀਂ ਪਵੇਗਾ, ਅਸੀਂ ਰੋਜ਼-ਰੋਜ਼ ਆਪ ਜੀ ਦੇ ਬਚਨ ਸੁਣ ਪਾਵਾਂਗੇ ਅਤੇ ਰਾਜੇ ਦਾ ਹੁਕਮ ਵੀ ਮੰਨਿਆ ਜਾਵੇਗਾ। ਤਾਂ ਕਹਿੰਦੇ ਉਹ ਸਿੱਖ ਨੇ, ਉਹ ਮਹਾਂਪੁਰਖਾਂ ਨੇ ਕਿਹਾ ਵੀ ਠੀਕ ਆ ਭਾਈ, ਅਸੀਂ ਸਮੇਂ ਸਿਰ ਸਮਾਪਤੀ ਕਰ ਦਿਆ ਕਰਾਂਗੇ। ਕਹਿੰਦੇ ਰੋਜ਼ ਇਸੇ ਤਰ੍ਹਾਂ ਸਮੇਂ ਸਿਰ ਸਮਾਪਤੀ ਕਰ ਦਿੰਦੇ। ਪਰ ਕਹਿੰਦੇ ਇੱਕ ਦਿਨ ਐਸੇ ਅੰਤਰ ਧਿਆਨ ਹੋ ਕੇ ਬਚਨ ਕਰਨ ਲੱਗੇ ਕਿ ਸਮੇਂ ਦਾ ਕੁਝ ਪਤਾ ਹੀ ਨਾ ਲੱਗਿਆ। ਸੂਰਜ ਛਿਪ ਗਿਆ, ਰਾਤ ਪੈ ਗਈ। ਕਹਿੰਦੇ ਜਿਉਂ ਹੀ ਸੂਰਜ ਛਿਪਣ ਵਾਲਾ ਹੋਇਆ ਤਾਂ ਸਭ ਸੰਗਤਾਂ ਨੇ ਆਪੋ ਆਪਣੇ ਘਰ ਨੂੰ ਜਾਣਾ ਸ਼ੁਰੂ ਕਰ ਦਿੱਤਾ। ਹੌਲੀ ਹੌਲੀ ਸਭ ਸੰਗਤਾਂ ਆਪੋ ਆਪਣੇ ਘਰ ਦੇ ਵਿੱਚ ਸੁਰੱਖਿਅਤ ਪਹੁੰਚ ਗਈਆਂ। ਪਰ ਕਹਿੰਦੇ ਇੱਕ ਲੜਕਾ ਜਿਹਦੀ ਉਮਰ 15 ਕੁ ਵਰ੍ਹੇ ਹੋਵੇਗੀ, ਉਹ ਉੱਥੇ ਹੀ ਬੈਠਾ ਸੀ। ਕਹਿੰਦੇ ਜਦ ਉਹ ਮਹਾਂਪੁਰਖਾਂ ਨੇ ਸਮਾਪਤੀ ਕੀਤੀ, ਅੱਖਾਂ ਖੋਲ੍ਹੀਆਂ ਤਾਂ ਦੇਖਿਆ ਕਿ 15-16 ਸਾਲ ਦਾ ਬੱਚਾ ਸਾਹਮਣੇ ਬੈਠਾ ਏ ਅਤੇ ਹਨੇਰਾ ਵੀ ਹੋ ਗਿਆ, ਰਾਤ ਪੈ ਗਈ ਆ। ਤਾਂ ਮਹਾਂਪੁਰਖਾਂ ਨੇ ਕਿਹਾ, ਪੁੱਤਰ, ਅਸੀਂ ਤਾਂ ਅੰਤਰ ਧਿਆਨ ਹੋ ਕੇ ਕਥਾ ਕਰ ਰਹੇ ਸੀ, ਇਸ ਕਰਕੇ ਸਾਨੂੰ ਸਮੇਂ ਦਾ ਪਤਾ ਨਹੀਂ ਲੱਗਿਆ, ਪਰ ਤੈਨੂੰ ਤਾਂ ਪਤਾ ਲੱਗ ਗਿਆ ਸੀ ਨਾ ਕਿ ਹਨੇਰਾ ਹੋ ਰਿਹਾ ਏ। ਜਿਵੇਂ ਸਾਰੀਆਂ ਸੰਗਤਾਂ ਆਪੋ ਆਪਣੇ ਘਰ ਨੂੰ ਚਲੀਆਂ ਗਈਆਂ, ਤੂੰ ਵੀ ਆਪਣੇ ਘਰ ਨੂੰ ਚਲਾ ਜਾਂਦਾ। ਚੱਲ ਹੁਣ ਇਸ ਤਰ੍ਹਾਂ ਕਰ, ਹਨੇਰਾ ਬਹੁਤ ਹੋ ਗਿਆ ਹੈ, ਅੱਜ ਦੀ ਰਾਤ ਤੂੰ ਇੱਥੇ ਹੀ ਠਹਿਰ ਜਾ। ਪਰ ਕਹਿੰਦੇ ਉਹ ਨੌਜਵਾਨ ਲੜਕਾ ਕਹਿਣ ਲੱਗਾ, ਨਹੀਂ ਬਾਬਾ ਜੀ, ਤੁਸੀਂ ਹੀ ਤਾਂ ਹੁਣੇ ਬਚਨ ਕੀਤੇ ਸੀ ਕਿ ਜੇਕਰ ਆਪਣੇ ਗੁਰੂ ਸਾਹਿਬ ਜੀ ਦੇ ਉੱਤੇ ਪੂਰਾ ਭਰੋਸਾ ਹੋਵੇ ਤਾਂ ਸਤਿਗੁਰ ਸੱਚੇ ਪਾਤਸ਼ਾਹ ਜੀ ਤੱਤੀ ਵਾ ਵੀ ਨਹੀਂ ਲੱਗਣ ਦਿੰਦੇ, ਪ੍ਰਤੱਖ ਵਰਤਦੇ ਨੇ। ਇਸ ਕਰਕੇ ਮੈਨੂੰ ਤਾਂ ਆਪਣੇ ਗੁਰੂ ਸਾਹਿਬ ਜੀ ਦੇ ਉੱਤੇ ਪੂਰਾ ਭਰੋਸਾ ਹੈ। ਮੈਨੂੰ ਪਤਾ ਹੈ ਕਿ ਗੁਰੂ ਸਾਹਿਬ ਜੀ ਮੇਰੇ ਨਾਲ ਨੇ, ਉਹ ਮੇਰਾ ਵਾਲ ਵੀ ਵਿੰਗਾ ਨਹੀਂ ਹੋਣ ਦੇਣਗੇ। ਇਸ ਕਰਕੇ ਤੁਸੀਂ ਮੇਰੀ ਚਿੰਤਾ ਨਾ ਕਰੋ, ਮੈਨੂੰ ਘਰ ਜਾਣ ਦਿਓ। ਕਹਿੰਦੇ ਇਹ ਕਹਿ ਕੇ ਉਹ ਲੜਕਾ ਆਪਣੇ ਘਰ ਨੂੰ ਤੁਰ ਪਿਆ। ਪਰ ਕਹਿੰਦੇ ਅਜੇ ਕੁਝ ਦੂਰੀ ਤੇ ਹੀ ਗਿਆ ਸੀ ਤਾਂ ਰਾਜੇ ਦੇ ਸੈਨਿਕਾਂ ਨੇ ਉਹ ਲੜਕੇ ਨੂੰ ਫੜ ਲਿਆ, ਫੜ ਕੇ ਰਾਜੇ ਦੇ ਹਵਾਲੇ ਕਰ ਦਿੱਤਾ ਕਿ ਰਾਜਾ ਜੀ, ਇਸ ਲੜਕੇ ਨੇ ਤੁਹਾਡੇ ਹੁਕਮ ਦੀ ਉਲੰਘਣਾ ਕੀਤੀ ਆ, ਇਹ ਰਾਤ ਵੇਲੇ ਸੜਕ ਦੇ ਉੱਤੇ ਤੁਰਿਆ ਜਾਂਦਾ ਫੜਿਆ ਗਿਆ ਹੈ। ਕਹਿੰਦੇ ਰਾਜੇ ਨੇ ਜਦੋਂ ਉਸ ਲੜਕੇ ਨੂੰ ਦੇਖਿਆ, ਕਹਿੰਦੇ ਉਹ ਰਾਜੇ ਨੂੰ ਬਹੁਤ ਗੁੱਸਾ ਆਇਆ। ਰਾਜੇ ਨੇ ਕਿਹਾ, ਇਸ ਲੜਕੇ ਨੇ ਸਾਡੇ ਹੁਕਮ ਦੀ ਉਲੰਘਣਾ ਕੀਤੀ ਆ, ਇਸ ਕਰਕੇ ਇਹਨੂੰ ਕੱਲ੍ਹ ਨੂੰ ਸੂਰਜ ਚੜ੍ਹਨ ਤੋਂ ਪਹਿਲਾਂ ਪਹਿਲਾਂ ਹੀ ਸੂਲੀ ਦੇ ਉੱਤੇ ਟੰਗ ਦਿੱਤਾ ਜਾਵੇ ਅਤੇ ਇਹਦੇ ਪਰਿਵਾਰ ਨੂੰ ਵੀ ਘਰੋਂ ਚੁੱਕ ਕੇ ਲੈ ਆਓ, ਉਹਨਾਂ ਨੂੰ ਵੀ ਸਜ਼ਾ ਦਿੱਤੀ ਜਾਵੇਗੀ। ਉਹਨਾਂ ਦੀ ਸਾਰੀ ਜ਼ਮੀਨ ਜਾਇਦਾਦ ਘਰ ਬਾਰ ਜ਼ਬਤ ਕਰ ਲਓ, ਕਿਉਂਕਿ ਉਹਨਾਂ ਨੇ ਆਪਣੇ ਲੜਕੇ ਨੂੰ ਸਮਝਾਇਆ ਨਹੀਂ। ਕਹਿੰਦੇ ਸੈਨਿਕਾਂ ਨੇ ਉਹ ਲੜਕੇ ਨੂੰ ਬੰਦੀ ਬਣਾ ਲਿਆ ਅਤੇ ਲੜਕੇ ਦੇ ਪਰਿਵਾਰ ਵਾਲਿਆਂ ਨੂੰ ਵੀ ਲੈ ਆਂਦਾ। ਹੁਣ ਜਦੋਂ ਸਵੇਰ ਹੋਈ, ਕਚਹਿਰੀ ਦੇ ਵਿੱਚ ਉਹ ਲੜਕੇ ਦੇ ਪਰਿਵਾਰ ਵਾਲਿਆਂ ਨੂੰ ਬੁਲਾਇਆ ਗਿਆ। ਪੁੱਛਿਆ ਵੀ ਹਾਂ ਭਾਈ, ਇਹ ਲੜਕਾ ਤੁਹਾਡਾ ਹੈ? ਤਾਂ ਕਹਿੰਦੇ ਪਰਿਵਾਰ ਵਾਲਿਆਂ ਨੇ ਕਿਹਾ, ਹਾਂਜੀ, ਇਹ ਲੜਕਾ ਤਾਂ ਸਾਡਾ ਹੈ, ਪਰ ਅਸੀਂ ਇਹਨੂੰ ਆਪਣੇ ਘਰੋਂ ਬੇਦਖਲ ਕੀਤਾ ਹੈ ਕਿਉਂਕਿ ਇਹ ਸਾਡੇ ਕਹਿਣੇ ਤੋਂ ਬਾਹਰ ਆ, ਸਾਡੇ ਆਖੇ ਨਹੀਂ ਲੱਗਦਾ। ਇਹ ਕਹਿ ਕੇ ਉਹ ਲੜਕੇ ਦੇ ਪਰਿਵਾਰ ਵਾਲਿਆਂ ਨੇ ਪੱਲਾ ਝਾੜ ਲਿਆ, ਆਪਣੇ ਆਪ ਦਾ ਬਚਾਅ ਕਰ ਲਿਆ। ਉਹ ਲੜਕੇ ਦੇ ਭੈਣ ਭਰਾਵਾਂ ਨੇ ਵੀ ਇਹੋ ਕਿਹਾ ਕਿ ਸਾਡਾ ਇਸ ਲੜਕੇ ਦੇ ਨਾਲ ਕੋਈ ਰਿਸ਼ਤਾ ਨਹੀਂ ਆ। ਕਹਿੰਦੇ ਜਦੋਂ ਉਹ ਲੜਕੇ ਨੇ ਦੇਖਿਆ ਕਿ ਮੇਰੇ ਮਾਤਾ ਪਿਤਾ, ਮੇਰੇ ਭੈਣ ਭਰਾ ਸਾਰੇ ਹੀ ਮੇਰਾ ਸਾਥ ਛੱਡ ਗਏ ਨੇ, ਤਾਂ ਕਹਿੰਦੇ ਉਹ ਲੜਕੇ ਨੇ ਰਾਜੇ ਨੂੰ ਕਿਹਾ, ਰਾਜਾ ਜੀ, ਤੁਸੀਂ ਮੈਨੂੰ ਸੂਲੀ ਤੇ ਚੜਾ ਦੇਣਾ ਹੈ, ਪਰ ਤੁਸੀਂ ਮੇਰੀ ਇੱਕ ਆਖਰੀ ਇੱਛਾ ਪੂਰੀ ਕਰ ਦਿਓ। ਮੈਂ ਜਿਹੜੇ ਮਹਾਂਪੁਰਖਾਂ ਦੀ ਸੰਗਤ ਕਰਦਾ ਹਾਂ ਨਾ, ਮੈਨੂੰ ਇੱਕ ਵਾਰ ਉਹਨਾਂ ਦੇ ਦਰਸ਼ਨ ਕਰਾ ਦਿਓ। ਕਹਿੰਦੇ ਰਾਜੇ ਨੇ ਜਲਾਦਾਂ ਨੂੰ ਹੁਕਮ ਕੀਤਾ ਕਿ ਤੁਸੀਂ ਜਲਦੀ ਦੇ ਨਾਲ ਇਹਦੇ ਲਈ ਸੂਲੀ ਤਿਆਰ ਕਰੋ ਅਤੇ ਕੁਝ ਸੈਨਿਕਾਂ ਨੂੰ ਉਹ ਮਹਾਂਪੁਰਖਾਂ ਨੂੰ ਲੈਣ ਦੇ ਲਈ ਭੇਜ ਦਿੱਤਾ ਕਿ ਜਾਓ, ਉਹ ਮਹਾਂਪੁਰਖਾਂ ਨੂੰ ਇੱਥੇ ਬੁਲਾ ਕੇ ਲੈ ਕੇ ਆਓ, ਇਹਦੀ ਆਖਰੀ ਇੱਛਾ ਪੂਰੀ ਕਰ ਦਿਓ। ਕਹਿੰਦੇ ਇੱਧਰ ਜਲਾਦਾਂ ਨੇ ਇੱਕ ਸੁੱਕੀ ਲੱਕੜ ਨੂੰ ਤਿੱਖਾ ਕਰਨਾ ਸ਼ੁਰੂ ਕਰ ਦਿੱਤਾ। ਕਹਿੰਦੇ ਸੂਲੀ ਇਸੇ ਤਰ੍ਹਾਂ ਹੀ ਬਣਦੀ ਸੀ ਕਿ ਇੱਕ ਸੁੱਕੀ ਲੱਕੜ ਨੂੰ ਬੜਾ ਤਿੱਖਾ ਕਰ ਲਿਆ ਜਾਂਦਾ ਸੀ, ਜਿਵੇਂ ਬੱਚੇ ਆਪਣੀ ਪੈਨਸਲ ਨੂੰ ਤਿੱਖਾ ਕਰ ਲੈਂਦੇ ਆ। ਕਹਿੰਦੇ ਉਹ ਤਿੱਖੇ ਪਾਸੇ ਤੇ ਜਿਸ ਨੂੰ ਵੀ ਸਜ਼ਾ ਮਿਲਦੀ ਸੀ ਉਹਨੂੰ ਟੰਗ ਦਿੱਤਾ ਜਾਂਦਾ ਸੀ। ਤਿੱਖਾ ਪਾਸਾ ਹੌਲੀ ਹੌਲੀ ਗਰਦਨ ਦੇ ਵਿੱਚ ਧੱਸ ਜਾਂਦਾ, ਇਸੇ ਤਰ੍ਹਾਂ ਬੰਦੇ ਦੀ ਮੌਤ ਹੋ ਜਾਂਦੀ ਸੀ। ਬੜੀ ਹੀ ਦਰਦਨਾਕ ਤੜਫ ਤੜਫ ਕੇ ਮੌਤ ਹੁੰਦੀ ਸੀ। ਕਹਿੰਦੇ ਹੁਣ ਇੱਧਰ ਉਸ ਲੜਕੇ ਦੇ ਲਈ ਇਸੇ ਤਰ੍ਹਾਂ ਦੀ ਇੱਕ ਸੂਲੀ ਤਿਆਰ ਕੀਤੀ ਜਾ ਰਹੀ ਆ। ਇਧਰੋਂ ਸੈਨਿਕ ਮਹਾਂਪੁਰਖਾਂ ਨੂੰ ਬੁਲਾ ਲਿਆਏ। ਮਹਾਂਪੁਰਖਾਂ ਨੇ ਰਾਜੇ ਦੇ ਦਰਬਾਰ ਦੇ ਵਿੱਚ ਜਾ ਕੇ ਬੇਨਤੀ ਕੀਤੀ ਕਿ ਰਾਜਾ ਜੀ, ਤੁਸੀਂ ਇਹ ਠੀਕ ਨਹੀਂ ਕਰ ਰਹੇ। ਬੱਚਾ ਸੰਗਤ ਕਰਨ ਦੇ ਲਈ ਗਿਆ ਸੀ, ਬੱਚਾ ਬੇਕਸੂਰ ਆ। ਪਰ ਕਹਿੰਦੇ ਰਾਜੇ ਨੇ ਮਹਾਂਪੁਰਖਾਂ ਦੀ ਵੀ ਇੱਕ ਨਾ ਸੁਣੀ। ਤਾਂ ਬੱਚੇ ਨੇ ਦੇਖਿਆ ਵੀ ਹੁਣ ਕੋਈ ਵੱਸ ਨਹੀਂ ਰਿਹਾ, ਤਾਂ ਬੱਚੇ ਨੂੰ ਮਹਾਂਪੁਰਖਾਂ ਦੇ ਬਚਨ ਯਾਦ ਆ ਗਏ ਕਿ ਮਹਾਂਪੁਰਖ ਜੀ ਅਕਸਰ ਸਮਝਾਉਂਦੇ ਹੋਏ ਕਹਿੰਦੇ ਨੇ ਵੀ ਜਦੋਂ ਵੀ ਔਖਾ ਸਮਾਂ ਆਵੇ ਤਾਂ ਆਪਣਾ ਸਿਮਰਨ ਵਧਾ ਦੇਣਾ ਚਾਹੀਦਾ ਹੈ। ਕਹਿੰਦੇ ਇਸ ਕਰਕੇ ਲੜਕੇ ਨੇ ਵਾਹਿਗੁਰੂ ਜੀ ਦਾ ਸਿਮਰਨ ਕਰਨਾ ਸ਼ੁਰੂ ਕਰ ਦਿੱਤਾ। ਰਾਤ ਦਾ ਵੀ ਉਹ ਸਤਿਗੁਰ ਸੱਚੇ ਪਾਤਸ਼ਾਹ ਨੂੰ ਯਾਦ ਕਰ ਰਿਹਾ ਸੀ। ਸਵੇਰੇ ਉਹਨੇ ਫੇਰ ਇੱਕ ਮਨ ਇੱਕ ਚਿੱਤ ਹੋ ਕੇ ਆਪਣੇ ਗੁਰੂ ਨੂੰ ਯਾਦ ਕਰਨਾ ਸ਼ੁਰੂ ਕੀਤਾ। ਗੁਰੂ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਕਰਨੀ ਸ਼ੁਰੂ ਕੀਤੀ ਕਿ ਸਤਿਗੁਰ ਸੱਚੇ ਪਾਤਸ਼ਾਹ, ਹੁਣ ਤੁਹਾਡਾ ਹੀ ਆਸਰਾ। ਕਹਿੰਦੇ ਜਦੋਂ ਫਿਰ ਸੱਚੇ ਮਨੋਂ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਨੂੰ ਯਾਦ ਕੀਤਾ ਜਾਂਦਾ ਏ, ਅਰਦਾਸ ਬੇਨਤੀ ਕੀਤੀ ਜਾਂਦੀ ਆ, ਤਾਂ ਮੇਰੇ ਸਤਿਗੁਰ ਸੱਚੇ ਪਾਤਸ਼ਾਹ ਆਪਣੇ ਭਰੋਸੇ ਵਾਲਿਆਂ ਦੀ, ਸੱਚੀਆਂ ਭਾਵਨਾਵਾਂ ਵਾਲਿਆਂ ਦੀ ਲਾਜ ਜ਼ਰੂਰ ਰੱਖਦੇ ਨੇ। ਕਹਿੰਦੇ ਜੋ ਸੂਲੀ ਉਸ ਬੱਚੇ ਦੇ ਲਈ ਤਿਆਰ ਕੀਤੀ ਗਈ, ਜਦੋਂ ਹੀ ਉਸ ਬੱਚੇ ਨੂੰ ਉਹ ਸੂਲੀ ਤੇ ਟੰਗਿਆ, ਉਹ ਬੱਚੇ ਦਾ ਸਪਰਸ਼ ਉਸ ਸੂਲੀ ਨੂੰ ਹੋਇਆ ਤਾਂ ਉਹ ਸੁੱਕੀ ਲੱਕੜ ਤਿੱਖੀ ਸੂਲੀ ਹਰੀ ਲੱਕੜ ਦੇ ਵਿੱਚ ਬਦਲ ਗਈ। ਕਹਿੰਦੇ ਜਲਾਦ ਦੇਖ ਕੇ ਹੈਰਾਨ ਕਿ ਸੁੱਕੀ ਲੱਕੜ ਹਰੀ ਕਿੰਜ ਹੋ ਸਕਦੀ ਆ। ਕਹਿੰਦੇ ਉਹਨਾਂ ਨੇ ਫਿਰ ਤੋਂ ਸੂਲੀ ਤਿਆਰ ਕੀਤੀ, ਪਰ ਕਹਿੰਦੇ ਜਦੋਂ ਹੀ ਉਹ ਲੜਕਾ ਸੂਲੀ ਨੂੰ ਜਾ ਕੇ ਸਪਰਸ਼ ਕਰੇ ਤਾਂ ਉਹ ਹਰੀ ਹੋ ਜਾਇਆ ਕਰੇ। ਕਹਿੰਦੇ ਜਲਾਦਾਂ ਨੇ, ਸੈਨਿਕਾਂ ਨੇ ਰਾਜੇ ਨੂੰ ਖਬਰ ਦਿੱਤੀ ਕਿ ਆਹ ਸਭ ਕੁਝ ਹੋ ਰਿਹਾ ਹੈ। ਰਾਜੇ ਨੇ ਮੰਨਿਆ ਨਹੀਂ। ਰਾਜੇ ਨੇ ਕਿਹਾ, ਤੁਸੀਂ ਝੂਠ ਬੋਲ ਰਹੇ ਹੋ, ਇੱਦਾਂ ਹੋ ਹੀ ਨਹੀਂ ਸਕਦਾ, ਮੈਂ ਆਪ ਜਾ ਕੇ ਦੇਖਾਂਗਾ। ਕਹਿੰਦੇ ਰਾਜੇ ਨੇ ਆਪਣੇ ਸਾਹਮਣੇ ਇੱਕ ਸੁੱਕੀ ਲੱਕੜ ਦੀ ਸੂਲੀ ਤਿਆਰ ਕੀਤੀ, ਖੁਦ ਆਪਣੀਆਂ ਅੱਖਾਂ ਦੇ ਸਾਹਮਣੇ ਉਹ ਲੜਕੇ ਨੂੰ ਸੂਲੀ ਤੇ ਚੜਾਉਣ ਨੂੰ ਕਿਹਾ। ਪਰ ਕਹਿੰਦੇ ਜਦੋਂ ਹੀ ਉਹ ਲੜਕੇ ਦਾ ਸਪਰਸ਼ ਸੂਲੀ ਨੂੰ ਹੋਇਆ ਤਾਂ ਸੂਲੀ ਫਿਰ ਹਰੀ ਹੋ ਗਈ। ਰਾਜਾ ਬੜਾ ਹੈਰਾਨ ਹੋਇਆ। ਉਹਨੇ ਕਿਹਾ, ਇਹ ਕੀ ਹੋ ਰਿਹਾ ਹੈ ਅਤੇ ਕਿਵੇਂ ਹੋ ਰਿਹਾ ਹੈ, ਇਹ ਕਿਹੜੀ ਸ਼ਕਤੀ ਵਰਤ ਰਹੀ ਆ? ਤਾਂ ਕਹਿੰਦੇ ਕੋਲ ਖੜੇ ਮੇਰੇ ਪੰਜਵੇਂ ਪਾਤਸ਼ਾਹ ਜੀ ਦੇ ਉਹ ਪਿਆਰੇ ਸਿੱਖ, ਉਹ ਮਹਾਂਪੁਰਖ ਮਾਧੋ ਦਾਸ ਜੀ ਨੇ ਕਿਹਾ, ਰਾਜਨ, ਇਹ ਮੇਰੇ ਪੰਜਵੇਂ ਪਾਤਸ਼ਾਹ ਜੀ ਵਰਤ ਰਹੇ ਨੇ। ਰਾਜੇ ਨੇ ਕਿਹਾ, ਪੰਜਵੇਂ ਪਾਤਸ਼ਾਹ ਉਹ ਕੌਣ ਨੇ? ਤਾਂ ਪੰਜਵੇਂ ਪਾਤਸ਼ਾਹ ਜੀ ਦੇ ਪਿਆਰੇ ਸਿੱਖ ਨੇ ਸਾਰੀ ਗੱਲਬਾਤ ਦੱਸੀ ਕਿ ਮੇਰੇ ਪਹਿਲੇ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੀ ਪੰਜਵੀਂ ਜੋਤ ਜੋ ਇਸ ਵੇਲੇ ਸ੍ਰੀ ਅੰਮ੍ਰਿਤਸਰ ਵਿਖੇ ਸੱਚਖੰਡ ਹਰਮੰਦਰ ਸਾਹਿਬ ਦੇ ਵਿੱਚ ਬਿਰਾਜਮਾਨ ਆ। ਕਹਿੰਦੇ ਰਾਜਾ ਮਹਾਂਪੁਰਖਾਂ ਨੂੰ ਕਹਿਣ ਲੱਗਾ, ਇਹ ਕਿਵੇਂ ਹੋ ਸਕਦਾ ਏ? ਤੁਹਾਡਾ ਗੁਰੂ ਅੰਮ੍ਰਿਤਸਰ ਦੇ ਵਿੱਚ ਬੈਠਾ ਹੈ ਅਤੇ ਇਹ ਲੜਕਾ ਇੱਥੇ ਕਸ਼ਮੀਰ ਦੇ ਵਿੱਚ ਆ, ਇੰਨਾ ਫਾਸਲਾ ਹੈ, ਉਹ ਇੱਥੇ ਕਿੰਜ ਵਰਤ ਸਕਦੇ ਨੇ? ਤੇ ਕਹਿੰਦੇ ਮਹਾਂਪੁਰਖਾਂ ਨੇ ਕਿਹਾ, ਇੱਥੇ ਉੱਥੇ ਰਖਵਾਲਾ, ਪ੍ਰਭ ਸਤਿਗੁਰੂ ਦੀਨ ਦਿਆਲਾ। ਕਹਿਣ ਲੱਗੇ, ਮੇਰੇ ਸਤਿਗੁਰ ਸੱਚੇ ਪਾਤਸ਼ਾਹ ਸਭ ਥਾਈਂ ਨੇ। ਉਹ ਰਾਜਾ ਕਹਿਣ ਲੱਗਾ ਕਿ ਮੈਂ ਵੀ ਤੁਹਾਡੇ ਗੁਰੂ ਦੇ ਦਰਸ਼ਨ ਕਰਨਾ ਚਾਹੁੰਦਾ ਹਾਂ। ਉਹ ਮਹਾਂਪੁਰਖ, ਉਹ ਸਿੱਖ ਮਾਧੋ ਦਾਸ ਜੀ ਰਾਜੇ ਨੂੰ ਲੈ ਕੇ, ਉਸ ਲੜਕੇ ਨੂੰ ਲੈ ਕੇ ਮੇਰੇ ਪੰਜਵੇਂ ਪਾਤਸ਼ਾਹ ਜੀ ਦੇ ਦਰਬਾਰ ਦੇ ਵਿੱਚ ਪਹੁੰਚ ਗਏ। ਕਹਿੰਦੇ ਜਦੋਂ ਦਰਬਾਰ ਦੇ ਵਿੱਚ ਪਹੁੰਚੇ ਤਾਂ ਸਾਹਮਣੇ ਮੇਰੇ ਪੰਜਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਤਖਤ ਤੇ ਬਿਰਾਜਮਾਨ ਸਨ। ਮਾਧੋ ਦਾਸ ਨੂੰ ਆਉਂਦੇ ਹੋਇਆਂ ਦੇਖ ਕੇ ਕਹਿਣ ਲੱਗੇ, ਮਾਧੋ ਦਾਸ ਜੀ, ਕਚਹਿਰੀ ਦੇ ਵਿੱਚ ਕੀ ਬੀਤੀ? ਤਾਂ ਕਹਿੰਦੇ ਮਾਧੋ ਦਾਸ ਸਿੱਖ ਦੀਆਂ ਅੱਖਾਂ ਭਰ ਆਈਆਂ, ਹੱਥ ਜੋੜ ਕੇ ਬੇਨਤੀ ਕੀਤੀ, ਸਤਿਗੁਰ ਸੱਚੇ ਪਾਤਸ਼ਾਹ, ਜੋ ਬੀਤੀ ਤੁਹਾਡੀ ਰਜ਼ਾ ਵਿੱਚ ਬੀਤੀ, ਤੁਸੀਂ ਪ੍ਰਤੱਖ ਵਰਤੇ। ਕਹਿੰਦੇ ਉਹ ਰਾਜੇ ਨੇ ਵੀ ਮੇਰੇ ਪੰਜਵੇਂ ਪਾਤਸ਼ਾਹ ਜੀ ਦੇ ਦਰਸ਼ਨ ਕੀਤੇ ਅਤੇ ਪਾਤਸ਼ਾਹ ਜੀ ਦਾ ਹੀ ਹੋ ਗਿਆ, ਪਾਤਸ਼ਾਹ ਦਾ ਸੇਵਕ ਬਣ ਗਿਆ। ਕਹਿੰਦੇ ਇੱਧਰ ਮੇਰੇ ਪੰਜਵੇਂ ਪਾਤਸ਼ਾਹ ਜੀ ਨੇ ਉਹ ਲੜਕੇ ਦੇ ਸਿਰ ਦੇ ਉੱਤੇ ਮਿਹਰ ਭਰਿਆ ਹੱਥ ਰੱਖਿਆ ਅਤੇ ਦੱਸਿਆ ਕਿ ਇਹ ਸਾਡਾ ਪਿਛਲੇ ਜਨਮਾਂ ਦਾ ਸਿੱਖ ਆ, ਇਹਦੀ ਇਹੋ ਪ੍ਰੀਖਿਆ ਰਹਿ ਗਈ ਸੀ, ਇਸ ਜਨਮ ਦੇ ਵਿੱਚ ਇਹਦੀ ਇਹ ਪ੍ਰੀਖਿਆ ਪੂਰੀ ਹੋਈ, ਇਹ ਪ੍ਰੀਖਿਆ ਦੇ ਵਿੱਚੋਂ ਪਾਸ ਹੋ ਗਿਆ ਹੈ, ਇਸ ਕਰਕੇ ਇਹਦਾ ਜੰਮਣਾ ਮਰਨਾ ਕੱਟਿਆ ਗਿਆ ਹੈ। ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਉਸ ਬੱਚੇ ਦੇ ਉੱਤੇ ਮਿਹਰ ਭਰੀ ਦ੍ਰਿਸ਼ਟੀ ਪਾਈ ਅਤੇ ਇੱਕ ਸ਼ਬਦ ਦਾ ਉਚਾਰਨ ਕੀਤਾ, ਜੋ ਸ਼ਬਦ ਇਸ ਵੇਲੇ ਸਕਰੀਨ ਦੇ ਉੱਪਰ ਚੱਲ ਰਿਹਾ ਹੈ। ਸੋ ਸੰਗਤ ਜੀ, ਆਪਾਂ ਆਪ ਜੀ ਦੇ ਨਾਲ ਮੇਰੇ ਪੰਜਵੇਂ ਪਾਤਸ਼ਾਹ ਜੀ ਦੇ ਸਮੇਂ ਦੀ ਇਹ ਸਾਖੀ, ਇਹ ਪ੍ਰਸੰਗ ਇਸ ਲਈ ਸਾਂਝਾ ਕੀਤਾ ਕਿ ਮੇਰੇ ਸਤਿਗੁਰ ਸੱਚੇ ਪਾਤਸ਼ਾਹ ਸਮਰੱਥ ਨੇ, ਮੇਰੇ ਸਤਿਗੁਰ ਸੱਚੇ ਪਾਤਸ਼ਾਹ ਸਰਬ ਕਲਾ ਸਮਰੱਥ ਨੇ, ਸਭ ਕੁਝ ਕਰਨ ਦੇ ਯੋਗ ਨੇ। ਉਹ ਚਾਹਣ ਤਾਂ ਸੁੱਕਿਆਂ ਨੂੰ ਹਰੇ ਕਰ ਸਕਦੇ ਨੇ, ਉਹ ਚਾਹਣ ਤਾਂ ਸੂਲੀ ਨੂੰ ਸੂਲ ਬਣਾ ਸਕਦੇ ਨੇ। ਸੋ ਭਰੋਸੇ ਦੇ ਨਾਲ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਜੀ ਨੂੰ ਯਾਦ ਕਰਨਾ ਹੈ। ਦੁੱਖ ਹੋਵੇ, ਸੁੱਖ ਹੋਵੇ, ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਅੱਗੇ ਅਰਦਾਸ ਬੇਨਤੀ ਕਰਨੀ ਆ ਅਤੇ ਹਰ ਵੇਲੇ ਸਿਮਰਨ ਸਤਿਨਾਮ ਵਾਹਿਗੁਰੂ ਜੀ ਦਾ ਜਾਪ, ਵਾਹਿਗੁਰੂ ਜੀ ਦਾ ਜਾਪ। ਅਤੇ ਜਦੋਂ ਦੁੱਖ ਦੀ ਘੜੀ ਆਵੇ ਤਾਂ ਸਾਡਾ ਸਿਮਰਨ, ਸਾਡਾ ਨਿਤਨੇਮ, ਸਾਡੀ ਸੇਵਾ ਹੋਰ ਵੱਧ।